ਖੜਾ ਹੁੰਦਾ ਉੱਥੇ ਜਾਂਦੇ ਨੇ। ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਪਿੰਡਾਂ ਨੂੰ ਸਾਫ਼ ਸੁਥਰੇ, ਆਪਣੇ ਪਿੰਡਾਂ ਨੂੰ ਜਿਹੜਾ ਨਸ਼ਾ ਰਹਿਤ ਬਣਾਉਣਾ ਹੈ। ਔਰ ਇਹਦੇ ਵਾਸਤੇ ਬਹੁਤ ਸਾਰੇ ਪਿੰਡ ਮੇਰੇ ਕੋਲ ਪਹਿਲਾਂ ਵੀ ਆ ਚੁੱਕੇ ਨੇ, ਉਹਨਾਂ ਦੇ ਮੁੰਡਿਆਂ ਨੇ ਕਲੱਬ ਬਣਾਏ ਹੋਏ ਨੇ ਤੇ ਉਹਨਾਂ ਨੇ ਲਿਖਿਆ ਹੋਇਆ ਕਿ ਸਾਡੇ ਪਿੰਡ ਜਿਹੜਾ ਕੋਈ ਨਸ਼ਾ ਵੇਚਣ ਨਹੀਂ ਆ ਸਕਦਾ, ਸਾਡਾ ਪਿੰਡ ਨਸ਼ਾ ਰਹਿਤ ਹੈ। ਬਹੁਤ ਚੰਗੇ ਚੰਗੇ ਪਿੰਡ ਨੇ ਜਿੱਥੇ ਨੌਜਵਾਨ ਮੁੰਡਿਆਂ ਨੇ ਕਲੱਬ ਬਣਾਏ ਹੋਏ ਨੇ। ਫਿਰ ਇਸ ਤੋਂ ਬਾਅਦ ਵੀਰੋ, ਪਿੰਡ ਹਰੇ ਭਰੇ ਵੀ ਬਣਾਉਣੇ ਆ। ਦਰਖਤ ਜਮੀ ਘਟ ਗਏ। ਦਰਖਤ ਲਾਉਣ ਵਾਸਤੇ ਪੰਚਾਇਤਾਂ ਕੋਲੇ, ਕਈ ਪੰਚਾਇਤਾਂ ਕੋਲੇ ਜ਼ਮੀਨਾਂ ਹੈਗੀਆਂ, ਕਈ ਪੰਚਾਇਤਾਂ ਕੋਲੇ ਜ਼ਮੀਨਾਂ ਹੈ ਨਹੀਂ, ਤਾਂ ਆਪਾਂ ਸੜਕਾਂ ਦੇ ਆਲੇ ਦੁਆਲੇ ਜਾਂ ਟੋਬੇ ਦੇ ਆਲੇ ਦੁਆਲੇ ਜਾਂ ਜਿੱਥੇ ਵੀ ਮੌਕਾ ਮਿਲਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਨੇ ਉਹ ਸਵਾ ਪੰਜ ਸੌ ਸਾਲ ਪਹਿਲਾਂ ਲਿਖਤਾ ਸੀ। ਪੰਜ ਸੌ ਪਚਵੰਜਵਾਂ ਉਹਨਾਂ ਦਾ ਮਨਾ ਰਹੇ ਹਾਂ ਆਉਣ ਵਾਲੇ ਹਫਤੇ, ਤਾਂ ਸਮਝ ਲਓ ਵੀਹ ਪੱਚੀ ਸਾਲ ਪਹਿਲਾਂ ਕਰ ਲੈਂਦੇ ਆ ਕਿ ਸਵਾ ਪੰਜ ਸੌ ਸਾਲ ਉਦੋਂ ਕਿਹੜਾ ਕੋਈ ਫੈਕਟਰੀ ਧੂੰਆਂ ਕਰਦੀ ਸੀ, ਉਦੋਂ ਕਿਹੜਾ ਕੋਈ ਬੁੱਢਾ ਨਾਲਾ ਸਤਲੁਜ 'ਚ ਗੰਦ ਪਾਉਂਦਾ ਸੀ, ਉਦੋਂ ਕਿਹੜਾ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲੀ ਕਰਦਾ ਸੀ। ਪਰ ਉਸ ਵੇਲੇ ਗੁਰੂ ਨਾਨਕ ਸਾਹਿਬ ਨੇ ਲਿਖਤਾ ਸੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹਵਾ, ਪਾਣੀ ਤੇ ਧਰਤੀ ਦੇ ਤਿੰਨਾਂ ਦੇ ਦਰਜੇ ਬਚਾਉਣੇ ਆਪਾਂ। ਹੁਣੇ ਪਿੱਛੇ ਜਿਹੇ ਰਿਪੋਰਟ ਆਈ ਹੈ, ਮੈਂ ਤੁਹਾਡਾ ਧੰਨਵਾਦ ਕਰਦਾ ਪਹਿਲਾਂ ਸਾਰੇ ਪਿੰਡਾਂ ਵਾਲਿਆਂ ਦਾ। ਐਤਕੀ ਆਪਾਂ ਪਾਈਪਾਂ ਪਾਈਆਂ, ਕੱਸੀਆਂ, ਰਜਵਾਹੇ, ਸੂਏ ਪੁਰਾਣੇ ਖੜੇ ਜਿਹੜੇ ਚਲਾ ਲਏ, ਮੋਟਰਾਂ ਥੋੜ੍ਹੀਆਂ ਜਿਹੀਆਂ ਘੱਟ ਚੱਲੀਆਂ, ਤੇ ਜਿਹੜੀ ਨੈਸ਼ਨਲ ਰਿਪੋਰਟ ਆਈ ਹੈ ਕਿ ਪੰਜਾਬ ਦਾ ਪਾਣੀ ਉੱਪਰ ਆਉਣਾ ਸ਼ੁਰੂ ਹੋ ਗਿਆ, ਜਿਹੜਾ ਥੱਲੇ ਥੱਲੇ ਜਾਈ ਜਾਂਦਾ ਸੀ ਉਹ ਉੱਪਰ ਆਉਣਾ ਸ਼ੁਰੂ ਹੋ ਗਿਆ। ਅਗਲੀਆਂ ਪੀੜ੍ਹੀਆਂ ਨੂੰ ਆਪਾਂ ਜਵਾਬ ਦਿੰਦੇ ਰਹਿ ਜਾਂਗੇ, ਇਹ ਆਪਾਂ ਕਰਨਾ। ਸੋ ਵੀਰੋ, ਸਰਪੰਚੀ ਦੀ ਜਿਹੜੀ ਇਲੈਕਸ਼ਨ ਹੈ ਬਹੁਤ ਔਖੀ ਇਲੈਕਸ਼ਨ ਹੈ। ਵਿਧਾਨ ਸਭਾ, ਲੋਕ ਸਭਾ ਸੌਖੀ ਹੈ, ਸਰਪੰਚੀ ਤਾਂ ਤੁਸੀਂ ਲੜ ਕੇ ਆਏ ਹੋ, ਤੁਹਾਨੂੰ ਪਤਾ ਹੈ ਵੀ ਕਿੰਨਾ ਔਖਾ ਕੰਮ ਹੈ, ਕਿਵੇਂ ਸਾਂਭਣੇ ਪੈਂਦੇ ਆ। ਅੱਜ ਮੇਰੇ ਕੋਲੇ, ਕੱਲ ਤੇਰੇ ਕੋਲੇ, ਔਰ ਪਤਾ ਨਹੀਂ ਕਿਹੋ ਜਿਹਾ ਰਿਜ਼ਲਟ ਆ ਜੇ, ਕੀ ਹੋ ਜੇ। ਪਰ ਜੋ ਸਾਰੇ ਪੰਜਾਬ 'ਚ ਪੰਦਰਾਂ ਅਕਤੂਬਰ ਨੂੰ ਵੋਟਾਂ ਪਈਆਂ, ਸ਼ਾਂਤੀਪੂਰਵਕ ਵੋਟਾਂ ਪਈਆਂ। ਮੈਂ ਕੱਲ ਇੱਧਰ ਗਿੱਦੜਬਾਹੇ ਵੱਲ ਸੀ, ਇੱਕ ਮੁੰਡਾ ਲਾਈਨ 'ਚ ਖੜਾ ਮੈਨੂੰ ਮਿਲਣ ਵਾਸਤੇ, ਕਹਿੰਦਾ ਜੀ ਮੈਂ ਸਰਪੰਚੀ 'ਚ ਖੜਾ ਸੀ, ਮੈਂ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਾਰ ਗਿਆ, ਆਹ ਮੁੰਡਾ ਜਿੱਤ ਗਿਆ, ਨਾਲ ਉਹ ਵੀ ਖੜਾ ਸੀ। ਮੈਂ ਕਿਹਾ ਯਾਰ ਮੈਨੂੰ ਬੜੀ ਖੁਸ਼ੀ ਹੋਈ ਕਿ ਦੋਨੇ ਜਿਹੜੇ ਸਰਪੰਚੀ ਦੇ ਉਮੀਦਵਾਰ ਸੀ ਇਕੱਠੇ ਖੜੇ ਨੇ। ਵੈਰ ਨਹੀਂ ਰੱਖਣਾ, ਵੈਰ ਨਹੀਂ ਰੱਖਣਾ ਵੀ ਉਹਨਾਂ ਦੇ ਘਰ ਵੱਲ ਦੀ ਲੰਘਣਾ ਨਹੀਂ ਜਾਂ ਉਹਨਾਂ ਦੇ ਕਿਸੇ ਦੁੱਖ ਸੁੱਖ 'ਚ ਜਾਣਾ ਨਹੀਂ। ਪਿੰਡ ਜਿਹੜਾ ਉਹ 'ਚ ਏਕਾ ਰੱਖਣਾ, ਪਿੰਡਾਂ 'ਚ ਏਕਾ ਰੱਖਣਾ। ਉਹੀ ਪਿੰਡ ਕਾਮਯਾਬ ਨੇ ਜਿੱਥੇ ਏਕਾ ਹੈ। ਜਿੱਥੇ ਏਕਾ ਨਹੀਂ ਰਹਿੰਦਾ ਉਹ ਪਿੰਡ ਫਿਰ ਰੁਲ ਜਾਂਦੇ ਆ, ਪਿੱਛੇ ਰਹਿ ਜਾਂਦੇ ਆ।
ਨੌਕਰੀਆਂ ਦੇ ਰਹੇ ਹਾਂ, ਬੱਚਿਆਂ ਨੂੰ ਲਾਇਬ੍ਰੇਰੀਆਂ ਬਣਾ ਕੇ ਦੇਵਾਂਗੇ, ਪੜ੍ਹਾਓ ਬੱਚਿਆਂ ਨੂੰ, ਪੜ੍ਹਨ ਵਾਸਤੇ ਪ੍ਰੇਰਿਤ ਕਰੋ, ਨੰਬਰ ਆਉਣਗੇ, ਕੋਈ ਸਿਫਾਰਿਸ਼ ਨਹੀਂ ਚੱਲੂ, ਕੋਈ ਪੈਸਾ ਨਹੀਂ ਲੱਗੂ, ਨੌਕਰੀਆਂ ਮਿਲਣਗੀਆਂ। ਪੰਤਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦੇਤੀਆਂ। ਬਿਜਲੀ ਆ ਰਹੀ ਹੈ ਖੇਤਾਂ ਵਾਲੀ ਖਾਸ ਤੌਰ ਤੇ, ਚਲੋ ਘਰਾਂ ਵਾਲੀ ਤਾਂ ਨੱਬੇ ਪਰਸੈਂਟ ਫ੍ਰੀ ਕਰਤੀ, ਉਹ ਤਾਂ ਆਉਣੀ ਹੈ, ਨਾਲ ਬਿਜਲੀ ਫ੍ਰੀ ਕਰਤੀ, ਨਾਲ ਖੇਤਾਂ ਵਾਲੀ ਆ ਰਹੀ ਹੈ, ਨਾਲ ਥਰਮਲ ਪਲਾਂਟ ਵੀ ਖਰੀਦੀ ਜਾਂਦੇ ਆ। ਉਹੀ ਖੰਭੇ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ? ਨੀਅਤ ਸਾਫ਼ ਚਾਹੀਦੀ ਹੈ, ਨੀਅਤ ਸਾਫ਼ ਚਾਹੀਦੀ ਹੈ ਇਹਦੇ ਵਾਸਤੇ। ਇੱਥੇ ਦਿੱਲੀ 'ਚ ਹੋ ਰਿਹਾ, ਦਿੱਲੀ ਦੇ ਸਕੂਲਾਂ ਨੂੰ ਬੰਦ ਕਰਨ ਦੀ ਪ੍ਰਪੋਜ਼ਲ ਦਿੱਤੀ ਸੀ ਅਫਸਰਾਂ ਨੇ, ਸਰਕਾਰੀ ਸਕੂਲਾਂ ਨੂੰ ਵੀ ਬੰਦ ਕਰ ਦਿਓ ਜੀ ਇਹਨਾਂ ਨੂੰ। ਪਰ ਅਰਵਿੰਦ ਕੇਜਰੀਵਾਲ ਜੀ ਨੇ ਮਨੀਸ਼ ਸਿਸੋਦੀਆ ਨਾਲ ਬਹਿ ਕੇ ਕਿਹਾ ਬੰਦ ਕਰਨ ਦਾ ਸੌਖਾ ਕੰਮ, ਇਹਨੂੰ ਵਧੀਆ ਬਣਾਵਾਂਗੇ। ਅੱਜ ਦਿੱਲੀ ਦੇ ਸ਼ਾਨਦਾਰ ਸਕੂਲ ਨੇ, ਦਿੱਲੀ ਦੇ ਸਰਕਾਰੀ ਸਕੂਲਾਂ 'ਚੋਂ ਪੜ੍ਹ ਕੇ ਆਈ I T, ਬਹੁਤ ਵੱਡੇ ਵੱਡੇ ਕੋਰਸ ਜਿਹੜੇ ਕਰਕੇ ਬੱਚੇ ਨਿਕਲ ਰਹੇ ਨੇ। ਮੈਂ ਤੁਹਾਨੂੰ ਦੱਸ ਦਿੰਦਾ ਕਿ ਨਾ ਕੋਈ ਪੀਲਾ ਕਾਰਡ, ਨਾ ਕੋਈ ਨੀਲਾ ਕਾਰਡ ਤੁਹਾਡੇ ਘਰ ਦੀ ਗਰੀਬੀ ਨਹੀਂ ਚੱਕ ਸਕਦਾ। ਗਰੀਬੀ ਤੁਹਾਡੀ ਚੱਕੂਗੇ ਤਾਂ ਤੁਹਾਡੇ ਜਵਾਕ ਚੱਕਣਗੇ, ਜੇ ਉਹਨਾਂ ਨੂੰ ਪੜ੍ਹਾ ਲਈਏ, ਉਹਨਾਂ ਨੂੰ ਅਫਸਰ ਬਣਾ ਲਈਏ, ਉਹ ਗਰੀਬੀਆਂ ਚੱਕਣਗੇ। ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ। ਦਿੱਲੀ ਦੇ ਵਿੱਚ ਕੋਈ ਘਰਾਂ 'ਚ ਪੋਚੇ ਲਾ ਕੇ ਗੁਜ਼ਾਰਾ ਕਰਦੀ ਹੈ, ਉਹਦਾ ਮੁੰਡਾ ਆਈ I T clear ਕਰ ਗਿਆ। ਕੋਈ ਪੁਲ ਦੇ ਥੱਲੇ ਕੱਪੜੇ ਪ੍ਰੈਸ ਕਰਦੀ ਰੇਹੜੀ ਲਾਉਂਦਾ, ਉਹਦਾ ਮੁੰਡਾ ਵੱਡਾ ਵਕੀਲ ਬਣ ਗਿਆ। ਇਹ ਆਪਾਂ ਇੱਥੇ ਆਪਣੇ ਵੀ ਪਿਛਲੇ ਜਦੋਂ ਸ਼ੁਰੂ ਕੀਤਾ, ਹਰਜੋਤ ਬੈਂਸ ਬੈਠਿਆ, ਇੱਕ ਸੌ ਸਤਵੰਜਾ ਬੱਚੇ ਸਰਕਾਰੀ ਸਕੂਲਾਂ ਦੇ, ਪਹਿਲੀ ਵਾਰ ਹੋਇਆ ਜੀ, ਇੱਕ ਸੌ ਸਤਵੰਜਾ ਬੱਚੇ ਆਈ I T the test clear ਕਰ ਗਏ ਸਰਕਾਰੀ ਸਕੂਲਾਂ ਦੇ ਬੱਚੇ। ਆਪਣੇ ਵੀ ਚੱਲ ਪਿਆ ਕੰਮ, ਟੀਚਰ, ਸਕੂਲ ਸ਼ਾਨਦਾਰ, ਬਹੁਤ ਐਜੂਕੇਸ਼ਨ ਤੇ, ਹੈਲਥ ਤੇ, ਬਿਜਲੀ ਤੇ, ਇਨਫਰਾਸਟ੍ਰਕਚਰ ਤੇ। ਆ ਨਾਲ ਟਾਟਾ ਸਟੀਲ ਆ ਗਈ, ਆ ਬਣ ਰਹੀ ਹੈ ਟਾਟਾ ਸਟੀਲ। ਜਮਸ਼ੇਦਪੁਰ ਸਭ ਤੋਂ ਵੱਡਾ ਪਲਾਂਟ ਹੈ ਇਹਨਾਂ ਦਾ, ਉਹ ਤੋਂ ਬਾਅਦ ਇੰਡੀਆ ਦਾ ਸਭ ਤੋਂ ਸੈਕੰਡ ਬਿਗੇਸਟ ਆ ਇੱਥੇ ਦਾ। ਹੁਣੀ ਮਿਲੇ ਨੇ ਔਰ ਇਹੀ ਗੱਲ ਫੇਰ ਕਹੀ ਹੈ ਵੀ ਇੱਥੋਂ ਦੇ ਮੁੰਡੇ ਕੁੜੀਆਂ ਨੂੰ ਕੰਮ ਦੇਣਾ ਜੀ। ਉਹ ਕਹਿੰਦੇ ਇੱਥੋਂ ਦੇ ਲੋਕਲ ਬੰਦਿਆਂ ਨੂੰ ਕੰਮ ਦੇਵਾਂਗੇ, ਰੋਜ਼ਗਾਰ ਮਿਲੂਗਾ, ਬਹੁਤ ਰੋਜ਼ਗਾਰ ਮਿਲੂਗਾ। ਇਹ ਕੰਮ ਸਰਕਾਰਾਂ ਦਾ ਹੁੰਦਾ, ਸਰਕਾਰਾਂ ਕਰ ਰਹੀਆਂ। ਸਰਕਾਰਾਂ ਦਾ ਕੰਮ ਕੋਈ ਪਰਚੇ ਕਰਾਉਣਾ ਥੋੜ੍ਹੀ ਹੁੰਦਾ, ਸਰਕਾਰਾਂ ਦਾ ਕੰਮ ਕਿਸੇ ਦਾ ਕੰਮ ਰੋਕਣਾ ਥੋੜ੍ਹੀ ਹੁੰਦਾ, ਚਲਾਉਣਾ ਹੁੰਦਾ। ਸੋ ਅਸੀਂ ਉਹ ਕਹਿੰਦੇ, ਮੈਨੂੰ ਪੁੱਛਿਆ ਪੱਤਰਕਾਰਾਂ ਨੇ, ਕਹਿੰਦੇ ਜਿਹੜੇ ਆ ਭ੍ਰਿਸ਼ਟਾਚਾਰੀ ਨੇ, ਆ ਜਿਹੜੇ ਜਿਨ੍ਹਾਂ ਨੇ ਹੁਣ ਤੱਕ ਦੇਸ਼ ਚਲਾਇਆ ਹੈ, ਇਹਨਾਂ ਨੇ ਭ੍ਰਿਸ਼ਟਾਚਾਰ ਕਰਕੇ ਹੁਣ ਤੱਕ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਦੇਸ਼ ਦਾ। ਮੈਂ ਕਿਹਾ ਜੀ, ਸਾਡੇ ਪਿੰਡ ਵਾਲੇ ਕਸਤੂਰੀ ਲਾਲ ਲਾਲਾ ਜੀ ਨੇ, ਦੁਕਾਨ ਹੈ ਉਹਨਾਂ ਦੀ, ਉਹ ਗੱਲ ਹੋ ਗਈ, ਲਾਲਾ ਜੀ ਦੀ ਦੁਕਾਨ 'ਚ ਚੋਰੀ ਹੋ ਗਈ। ਲੋਹੜੀ ਵਾਲੇ ਦਿਨ ਸੀ, ਕੋਈ ਕੰਧ ਜੀ ਤੋੜ ਕੇ ਕੋਈ ਗੱਲਾ ਲੈ ਗਏ ਚੱਕ ਕੇ। ਚਲੋ ਅਗਲੇ ਦਿਨ ਪੁਲਿਸ 'ਚ ਰਿਪੋਰਟ ਲਿਖਾ ਦਿੱਤੀ, ਦੁਕਾਨ ਤਾਂ ਚਲਾਉਣੀ ਹੋਈ ਸੀ। ਰਿਉੜੀਆਂ ਵਾਲੀ ਬੋਰੀ ਐ ਮਤਲਬ ਮੋੜ ਕੇ ਕਿਨਾਰੇ ਜੇ ਰੱਖਤੀ, ਗੱਚਕ ਜੀ ਰੱਖਤੀ। ਪਿੰਡਾਂ ਨੂੰ ਪਤਾ ਲੱਗਿਆ ਕਸਤੂਰੀ ਲਾਲ ਜੀ ਦੇ ਚੋਰੀ ਹੋ ਗਈ। ਲੋਕ ਅਫਸੋਸ ਕਰਨ ਆਉਣ ਲੱਗ ਗਏ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਤਿੰਨ ਚਾਰ ਰਿਉੜੀਆਂ ਮੂੰਹ 'ਚ ਪਾ ਕੇ ਪੁੱਛ ਲਿਆ ਕਰੇ, ਬੜਾ ਮਾੜਾ ਹੋ ਗਿਆ ਕਸਤੂਰੀ ਲਾਲ ਜੀ, ਬਹੁਤ ਅਫਸੋਸ ਹੋਇਆ। ਜਿਹੜਾ ਆਇਆ ਕਰੇ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਤਿੰਨ ਚਾਰ ਰਿਉੜੀਆਂ ਮੂੰਹ 'ਚ ਪਾ ਕੇ, ਬਹੁਤ ਅਫਸੋਸ ਹੋਇਆ ਲਾਲਾ ਜੀ। ਸਾਡੇ ਪਿੰਡ ਦਾ ਸਰਪੰਚ ਉਹ ਬਾਹਰ ਗਿਆ ਹੋਇਆ ਸੀ, ਪਿਛਲੇ ਪੈਰ ਉਹ ਵੀ ਆ ਗਿਆ। ਉਹ ਕਹਿੰਦਾ ਚਲੋ ਮੈਂ ਵੀ ਜਾਇਆ ਮੈਂ, ਕਸਤੂਰੀ ਦੇ ਚੋਰੀ ਹੋ ਗਈ। ਸਰਪੰਚ ਸਾਹਿਬ ਵੀ ਗਏ, ਜਾਣ ਸਾਰ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਜਿਹੀ ਭਰੀ, ਨਾਲ ਗੱਚਕ ਚੱਕ ਲਈ ਇੱਕ, ਤੇ ਮੂੰਹ 'ਚ ਪਾ ਕੇ ਰਿਉੜੀਆਂ, ਕਹਿੰਦਾ ਬੜਾ ਮਾੜਾ ਹੋਇਆ ਕਸਤੂਰੀ, ਮੈਂ ਤਾਂ ਕਿਤੇ ਗਿਆ ਹੋਇਆ ਸੀ, ਮੈਂ ਤਾਂ ਹੁਣ ਸਾਰ ਮੈਂ ਪਹਿਲਾਂ ਜਾ ਕੇ ਆਵਾਂ। ਕਸਤੂਰੀ ਲਾਲ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ? ਕਸਤੂਰੀ ਕਸਤੂਰੀ ਲਾਲ ਕਹਿੰਦਾ ਜੀ ਪੌਣਾ ਪਿੰਡ ਦਾ ਪਤਾ ਲੈ ਗਿਆ ਸਰਪੰਚ ਸਾਹਿਬ, ਬਾਕੀ ਜਿਹੜੇ ਰਹਿੰਦੇ ਨੇ ਉਹ ਹਜੇ ਆਉਣਗੇ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਚਾਰ ਕੁ ਮੂੰਹ 'ਚ ਪਾ ਕੇ ਪੁੱਛ ਲੈਂਦਾ ਕਿੰਨਾ ਕੁ ਨੁਕਸਾਨ ਹੋ ਗਿਆ। ਕਹਿੰਦਾ ਸਰਪੰਚ ਸਾਹਿਬ, ਨੁਕਸਾਨ ਤਾਂ ਹਜੇ ਚੱਲੀ ਜਾਂਦਾ ਜੀ, ਇਹ ਤਾਂ ਜਦੋਂ ਸਾਰਾ ਪਿੰਡ ਹਿਸਾਬ ਲਾ ਪਤਾ ਲੈ ਗਿਆ ਉਹ ਹਿਸਾਬ ਲਾਵਾਂਗੇ। ਉਹ ਮੈਂ ਕਿਹਾ ਹੁਣੇ ਕਿਵੇਂ ਦੱਸ ਦਈਏ, ਨੁਕਸਾਨ ਤਾਂ ਚੱਲੀ ਜਾਂਦਾ। ਇਹ ਤਾਂ ਕਿਤੇ ਕੋਈ ਇਮਾਨਦਾਰ ਸਰਕਾਰ ਆਈ, ਕੇਜਰੀਵਾਲ ਵਰਗੇ ਇਮਾਨਦਾਰ ਬੰਦਾ ਉੱਥੇ ਪ੍ਰਧਾਨ ਮੰਤਰੀ ਵਾਲੀ ਕੁਰਸੀ ਤੇ ਬੈਠਾ, ਉਸ ਤੋਂ ਬਾਅਦ ਬੰਦ ਹੋਊਗਾ ਕਰਪਸ਼ਨ, ਫੇਰ ਹਿਸਾਬ ਲਾਵਾਂਗੇ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਦੇਸ਼ ਦਾ ਸਤੱਤਰ ਸਾਲਾਂ 'ਚ। ਇਹ ਹਿਸਾਬ ਹੀ ਨਹੀਂ ਲੱਗਿਆ ਸਭ ਤਾਂ। ਸੋ ਵੀਰੋ, ਤੁਸੀਂ ਗ੍ਰਾਂਟ ਜਿਹੜੀ ਹੈ ਆਊਗੀ, ਇਹ ਗ੍ਰਾਂਟ ਨੂੰ ਸਮਝਣਾ ਵੀ ਯਾਰ ਲੋਕਾਂ ਦੇ ਪੈਸੇ ਨੇ, ਮੈਂ ਲੋਕਾਂ ਤੇ ਲਾਉਣੇ ਨੇ। ਇਹ ਨਹੀਂ ਦੇਖਣਾ ਵੀ ਯਾਰ ਗ੍ਰਾਂਟ ਚੋਂ ਆਪਾਂ ਕਿੰਨੇ ਕੁ ਇੱਧਰ ਉੱਧਰ ਕਰ ਸਕਦੇ ਹਾਂ। ਉਹ ਫਿਰ ਲੋਕ ਅਗਲੀ ਵਾਰ ਕਹਿੰਦੇ ਨੇ ਚੰਗਾ ਭਾਈ ਠੀਕ ਹੈ, ਮਰਜ਼ੀ ਹੈ ਤੇਰੀ, ਅਗਲੀ ਵਾਰ ਨਹੀਂ ਕਰਦੇ, ਪਬਲਿਕ ਹੈ। ਤੇ ਉਂਗਲ ਲਾਉਣ ਵਾਲਿਆਂ ਤੋਂ ਜ਼ਰੂਰ ਬਚਿਓ, ਜਿਹੜੇ ਊਂ ਹੀ ਪੰਪ ਭਰੀ ਜਾਂਦੇ ਰਹਿੰਦੇ ਪਿੰਡਾਂ 'ਚ, ਹੁੰਦੀ ਹੈ ਹਰੇਕ ਪਿੰਡ 'ਚ ਹੁੰਦੇ ਆ। ਉਹ ਕੋਈ ਬੰਦਾ ਸੀ ਜ਼ਿਮੀਂਦਾਰ, ਉਹ ਗਿਆ ਸ਼ਹਿਰ 'ਚ ਦੁਕਾਨ ਤੇ, ਦੁਕਾਨ ਤੇ ਗਿਆ ਤਾਂ ਸ਼ਹਿਦ ਦਾ ਪੀਪਾ ਪਿਆ ਸੀ ਉੱਥੇ। ਉਹਨੇ ਸ਼ਹਿਦ ਦੇ ਪੀਪੇ 'ਚ ਉਂਗਲ ਲਾਈ, ਥੋੜ੍ਹਾ ਜਿਹਾ ਖਾਧਾ, ਕਹਿੰਦਾ ਬੜਾ ਲਾਲਾ ਜੀ ਸਵਾਦ ਸ਼ਹਿਦ ਹੈ। ਬਾਕੀ ਬਚਦਾ ਉਹਨੇ ਕੰਧ ਨਾਲ ਪੂੰਝਤਾ, ਕੰਧ ਨਾਲ ਪੂੰਝਤਾ ਤਾਂ ਮਿੱਠਾ ਸੀ ਸ਼ਹਿਦ, ਮਿੱਠੇ ਨੂੰ ਦੇਖ ਕੇ ਮੱਖੀਆਂ ਆ ਗਈਆਂ ਉੱਥੇ, ਮੱਖੀਆਂ ਨੂੰ ਦੇਖ ਕੇ ਛਿਪਕਲੀ ਆ ਗਈ, ਕੋੜਕੇਲੀ ਆ ਗਈ ਮੱਖੀਆਂ ਖਾਣ। ਕੋੜਕੇਲੀ ਨੂੰ ਦੇਖ ਕੇ ਚੂਹਾ ਪੈ ਨਿਕਲਿਆ ਵੀ ਕੋੜਕੇਲੀ ਬਾਹਰ ਨਿਕਲੇ, ਉਹਨੇ ਕੋੜਕੇਲੀ ਤੇ ਹਮਲਾ ਕਰਤਾ ਚੂਹੇ ਨੇ। ਚੂਹੇ ਨੂੰ ਦੇਖ ਕੇ ਬਿੱਲੀ ਆ ਗਈ, ਬਿੱਲੀ ਨੇ ਚੂਹੇ ਤੇ ਹਮਲਾ ਕਰਤਾ। ਉਹ ਬਿੱਲੀ ਨੂੰ ਦੇਖ ਕੇ ਕੋਈ ਗਾਹਕ ਆਇਆ ਸੀ, ਉਹਦੇ ਕੋਲ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ। ਲਾਲਾ ਜੀ ਨੇ ਅੱਧਾ ਕਿਲੋ ਦਾ ਬੱਟਾ ਕੁੱਤੇ ਦੇ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਕੁੱਤੇ ਦੇ ਮਾਲਕ ਦੇ ਸਿਰ 'ਚ ਵੱਜ ਗਿਆ, ਉਹਦਾ ਸਿਰ ਪਾੜ ਗਿਆ, ਲਹੂ ਲਹਾਨ ਹੋ ਗਿਆ। ਜਿਹਨੇ ਉਂਗਲ ਲਾਈ ਸੀ ਸ਼ਹਿਦ ਵਾਲੀ, ਕੋਲੇ ਬੈਠਾ ਦੇਖੀ ਜਾਂਦਾ ਸੀ। ਥੋੜੇ ਚਿਰ ਬਾਅਦ ਕਹਿੰਦਾ, ਲਾਲਾ ਜੀ, ਤੁਹਾਡਾ ਝਗੜਾ ਤਾਂ ਮੈਨੂੰ ਲੱਗਦਾ ਵੱਧ ਗਿਆ, ਮੈਂ ਕੱਲ ਨੂੰ ਆਉਂਗਾ। ਉਂਗਲ ਲਾ ਕੇ ਹੋ ਗਿਆ। ਸੋ ਇਹਨਾਂ ਦਾ ਵੀਰੋ ਵੀਰੋ ਬਚਿਓ, ਇਹ ਉਂਗਲਾਂ ਲਾਉਣ ਵਾਲੇ ਬਹੁਤ ਹੋਣਗੇ ਤੁਹਾਨੂੰ। ਆਪਦੇ ਹਿਸਾਬ ਨਾਲ ਕੰਮ ਕਰਿਓ, ਜਿਵੇਂ ਤੁਹਾਨੂੰ ਪਿੰਡ ਕਹਿੰਦਾ ਉਵੇਂ ਜਿਵੇਂ ਕੰਮ ਕਰਿਓ, ਉਂਗਲਾਂ ਲਾਉਣ ਵਾਲਿਆਂ ਤੋਂ ਬਚਿਓ। ਸੋ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਸਾਰੇ ਆਪਣੇ ਪਰਿਵਾਰਾਂ ਸਮੇਤ ਵੀ ਆਏ ਹੋਣਗੇ। ਬਹੁਤ ਵੱਡਾ ਦਿਨ ਹੈ ਸਰਪੰਚੀ ਦੀ ਸਹੁੰ ਚੁੱਕਣੀ, ਕਿਉਂਕਿ ਸਰਪੰਚੀ ਸ਼ੁਰੂਆਤ ਹੈ, ਪਹਿਲੀ ਪੌੜੀ ਹੈ। ਅੱਗੇ ਤੁਹਾਡੇ ਚੋਂ ਪਤਾ ਨਹੀਂ ਕਿਹੜੇ ਕਿਹੜੇ ਅਹੁਦੇ ਹੋਰ ਤੁਸੀਂ ਤਾਹਾਂ ਜਾਓਗੇ, ਕਿਹੜੇ ਕਿਹੜੇ ਅਹੁਦਿਆਂ ਤੇ ਜਾਓਗੇ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਜਿੰਨਾ ਲੋਕਾਂ ਦੇ ਨਾਲ ਕੰਮ ਕਰੀ ਜਾਓਗੇ, ਜਿੰਨਾ ਲੋਕਾਂ ਦਾ ਪਿਆਰ ਜਿੱਤੀ ਜਾਓਗੇ, ਵਿਸ਼ਵਾਸ ਜਿੱਤੀ ਜਾਓਗੇ, ਉਨੇ ਤਾਹਾਂ ਜਾਈ ਜਾਓਗੇ। ਇਹ ਪਬਲਿਕ ਹੈ, ਸਭ ਜਾਣਤੀ ਹੈ। ਸੋ ਲੋਕਾਂ ਦੇ ਨਾਲ ਰਹਿਣਾ, ਲੋਕਾਂ ਦੇ ਵਰਗੇ ਬਣ ਕੇ ਰਹਿਣਾ, ਕਿਉਂਕਿ ਸਰਪੰਚੀ ਜਿਹੜੀ ਹੈ ਉਹਦੇ 'ਚ ਡਿਊਟੀ ਇਹ ਹੈ ਕਿ ਜਦੋਂ ਮਰਜ਼ੀ ਅੱਧੀ ਰਾਤ ਨੂੰ ਵੀ ਕੁੰਡਾ ਖੜਕਾ ਸਕਦਾ ਕੋਈ, ਕੋਈ ਕੰਮ ਪੈ ਗਿਆ, ਕੋਈ ਹਸਪਤਾਲ ਲੈ ਕੇ ਜਾਣਾ ਕਿਸੇ ਨੂੰ ਜਾਂ ਕੋਈ ਹੋਰ ਕੰਮ ਪੈ ਗਿਆ। ਸੋ ਤੁਸੀਂ ਇਹ ਸਮਝ ਕੇ ਡਿਊਟੀ ਨਿਭਾਉਣੀ ਹੈ ਕਿ ਮੈਂ ਇਹ ਕੰਮ ਹੱਥ ਬੰਨ੍ਹ ਕੇ ਆਪ ਮੰਗਿਆ, ਇਸ ਕਰਕੇ ਮੇਰੇ ਲਈ ਕੋਈ ਟਾਈਮ ਨਹੀਂ ਹੈਗਾ, ਕਿਉਂਕਿ ਲੋਕ ਉਮੀਦ ਕਰਕੇ ਤੁਹਾਡੇ ਕੋਲੇ ਆਉਂਦੇ ਆ। ਉਮੀਦਾਂ ਲੋਕਾਂ ਦੀਆਂ ਪੂਰੀਆਂ ਉਤਰੋਗੇ ਤਾਂ ਕਈ ਬੰਦੇ ਮੈਂ ਦੇਖਿਆ ਪੱਚੀ ਪੱਚੀ ਸਾਲ ਤੋਂ ਸਰਪੰਚ ਚੱਲੇ ਆ ਰਹੇ ਨੇ, ਨਾਲੇ ਸਰਬਸੰਮਤੀ ਨਾਲ, ਕਿਉਂਕਿ ਉਹ ਲੋਕ ਕਹਿੰਦੇ ਵੀ ਤੂੰ ਹੀ ਬਣ ਬਈ, ਤੂੰ ਸਾਡੀਆਂ ਉਮੀਦਾਂ ਤੇ ਪੂਰਾ ਉਤਰਦਾ। ਸੋ ਪੂਰੇ ਉਤਰੇ ਉਮੀਦਾਂ ਤੇ। ਇਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਜੀ, ਕਿਉਂਕਿ ਦਿੱਲੀ 'ਚ ਪਿੰਡ ਘੱਟ ਨੇ, ਸੋ ਆਪਣੇ ਪੰਜਾਬ 'ਚ ਹੈ ਹੀ ਆਪਾਂ ਤੇਰਾਂ ਹਜ਼ਾਰ ਪੰਚਾਇਤਾਂ ਨੇ। ਸੋ ਇਹ ਸਰਪੰਚਾਂ ਦਾ ਜਿਹੜਾ, ਕਿਉਂਕਿ ਇੱਥੇ ਕੌਂਸਲਰ ਨੇ ਦਿੱਲੀ 'ਚ ਜ਼ਿਆਦਾ, ਸੋ ਕੇਜਰੀਵਾਲ ਸਾਹਿਬ ਕੌਂਸਲਰ ਵਾਲਾ ਹੀ ਕੰਮ ਹੈ ਇਹ ਕਿ ਗਲੀਆਂ ਨਾਲੀਆਂ ਤੇ ਨਾਲ ਸ਼ਹਿਰ ਲਾਈਟਾਂ ਦਾ ਪ੍ਰਬੰਧ ਹੈ ਪਿੰਡਾਂ ਦੇ ਵਿੱਚ। ਪਿੰਡ ਸਾਡੇ ਥੋੜੇ ਜਿਹੇ, ਕਿਉਂਕਿ ਧੜੇਬੰਦੀਆਂ 'ਚ ਕਈ ਪਿੰਡ ਪਿੱਛੇ ਰਹਿ ਗਏ। ਸੋ ਤੁਸੀਂ ਅੱਜ ਇਹਨਾਂ ਨੂੰ ਦੱਸ ਕੇ ਜਾਓ ਕਿ ਕਿਵੇਂ ਤੁਸੀਂ ਦਿੱਲੀ ਦੇ ਵਿੱਚ ਗਲੀਆਂ 'ਚ ਆਪ ਜਾਂਦੇ ਹੋ ਔਰ ਕਿਵੇਂ ਦਿੱਲੀ ਵਾਲਿਆਂ ਤੋਂ ਤੁਸੀਂ ਫਤਵਾ ਲਿਆ। ਸੱਤਰ ਚੋਂ ਸਤਾਹਠ ਸੀਟਾਂ ਜਿੱਤਣੀਆਂ ਕੋਈ ਸੌਖੀ ਗੱਲ ਨਹੀਂ। ਸੱਤਰ ਚੋਂ ਸਤਾਹਠ, ਫਿਰ ਸੱਤਰ ਚੋਂ ਤਰੇਹਠ ਜਿੱਤੀਆਂ। ਉਹ ਤਾਂ ਜਿੱਤੀਆਂ ਜੇ ਜੇ ਗਲੀਆਂ 'ਚ ਫਿਰਦੇ ਰਹੇ। ਅੱਜ ਵੀ ਅੱਜ ਵੀ ਗਲੀਆਂ 'ਚ ਜਾਂਦੇ ਆ, ਅੱਜ ਵੀ ਲੋਕਾਂ ਜਾ ਕੇ ਬਹਿੰਦੇ ਆ, ਮੁਹੱਲਾ ਮੁਹੱਲੇ ਦੀਆਂ ਮੀਟਿੰਗਾਂ ਕਰਦੇ ਆ। ਮੁਹੱਲਾ ਕਲੀਨਿਕ ਉੱਥੋਂ ਹੀ ਬਣਾਏ ਸੀ ਵੀ ਹਰੇਕ ਮੁਹੱਲੇ 'ਚ ਬਣਾਈਏ।
ਵੱਡੇ ਹਸਪਤਾਲਾਂ ਦਾ ਜਾਣਾ ਪਵੇ। ਆਪਾਂ ਉਹਨੂੰ ਆਮ ਆਦਮੀ ਕਲੀਨਿਕ ਕਹਿੰਦੇ ਆ, ਆਪਾਂ ਵੀ ਬਣਾਉਣ ਲੱਗੇ ਹੋਏ ਆ। ਸੋ ਇਸ ਤੋਂ ਬਾਅਦ ਉਹਨਾਂ ਦੇ ਭਾਸ਼ਣ ਤੋਂ ਬਾਅਦ ਸਹੁੰ ਜਿਹੜੀ ਹੈ ਉਹਦੀ ਰਸਮ ਹੋਊਗੀ। ਇਹ ਇਹੋ ਜਿਹਾ ਜਿਹੜਾ ਕਾਗਜ਼ ਤੁਹਾਡੇ ਕੋਲੇ ਹੋਊਗਾ, ਜਿਹੜੇ ਜਿਹੜੇ ਸਰਪੰਚ ਚੁਣੇ ਗਏ ਨੇ ਉਹ ਖੜੇ ਹੋ ਜਿਓ। ਪਹਿਲਾਂ ਮੈਂ ਬੋਲੂੰਗਾ, ਲਿਖਿਆ ਹੋਇਆ ਮੈਂ, ਤਾਂ ਮੈਂ ਤੋਂ ਬਾਅਦ ਤੁਸੀਂ ਆਪਣਾ ਨਾਮ ਬੋਲਣਾ ਹੈ, ਜੋ ਜੋ ਵੀ ਤੁਹਾਡਾ ਨਾਮ ਹੈ। ਉਸ ਤੋਂ ਬਾਅਦ ਜਿਵੇਂ ਜਿਵੇਂ ਮੈਂ ਪੜ੍ਹਦਾ ਜਾਊਂਗਾ, ਮੇਰੇ ਮਗਰ ਤੁਸੀਂ ਬੋਲਦੇ ਜਾਇਓ। ਤੇ ਅੱਜ ਤੋਂ ਬਾਅਦ ਫਿਰ ਤੁਸੀਂ ਜਾ ਕੇ ਸਰਪੰਚੀ ਵਾਲੀਆਂ ਮੋਹਰਾਂ ਜਿਹੜੀਆਂ ਕਈ ਤਾਂ ਲਈ ਫਿਰਦੇ ਹੋਣੇ, ਗੀਜੇ 'ਚ ਹੀ ਲਈ ਫਿਰਦੇ ਹੋਣੇ ਜੇਬਾਂ 'ਚ, ਬਸ ਲਾਉਣੀਆਂ ਸ਼ੁਰੂ ਕਰ ਦਿਓ ਮੋਹਰਾਂ। ਉਹ ਸਮਝ ਲਓ ਮੋਹਰਾਂ ਕਾਗਜ਼ ਤੇ ਨਹੀਂ ਲਾ ਰਹੇ, ਲੋਕਾਂ ਦੇ ਪਿਆਰ ਤੇ ਮੋਹਰਾਂ ਲਾ ਰਹੇ ਹੋ ਜਿਹੜਾ ਤੁਹਾਨੂੰ ਮਿਲਿਆ। ਪਹਿਲਾਂ ਲੋਕਾਂ ਨੇ ਮੋਹਰਾਂ ਤੁਹਾਨੂੰ ਲਾਈਆਂ, ਹੁਣ ਮੋਹਰਾਂ ਲਾਉਣ ਦੀ ਜ਼ਿੰਮੇਵਾਰੀ ਤੁਹਾਡੀ ਆ ਗਈ। ਬਹੁਤ ਬਹੁਤ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਉਹਨਾਂ ਸ਼ਹੀਦਾਂ ਦੇ ਨਾਂ ਤੇ ਜਿਨ੍ਹਾਂ ਨੇ ਆਹ ਸਰਪੰਚੀਆਂ, ਆਹ ਵਿਧਾਇਕੀਆਂ, ਆਹ ਮੁੱਖ ਮੰਤਰੀ, ਆਹ ਪ੍ਰਧਾਨਗੀਆਂ ਸਾਨੂੰ ਦਿੱਤੀਆਂ ਲੈ ਕੇ, ਨਹੀਂ ਤਾਂ ਅੰਗਰੇਜ਼ਾਂ ਦੇ ਗੁਲਾਮ ਹੋਣੇ ਸੀ। ਸੋ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ, ਇਨਕਲਾਬ। ਥੋੜਾ ਜਿਹਾ ਹੋਰ ਕਰ ਦੋ, ਪਤਾ ਲੱਗੇ ਪੰਜਾਬ 'ਚ ਕੁਝ ਹੋ ਰਿਹਾ ਹੈ। ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਇੰਨੇ ਪਿਆਰ ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ, ਬਹੁਤ ਬਹੁਤ ਤੁਹਾਡਾ ਸ਼ੁਕਰੀਆ।